ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੰਦਰਾਂ ਅਗਸਤ ਆਜ਼ਾਦੀ ਦਿਵਸ ਮੌਕੇ ਸੰਗਰੂਰ ਦੇ ਪੁਲਿਸ ਲਾਈਨ ਸਟੇਡੀਅਮ ਦੇ ਵਿੱਚ ਤਿਰੰਗਾ ਲਹਿਰਾਇਆ ਤੇ ਚੱਲ ਰਹੇ ਪ੍ਰੋਗਰਾਮ ਦੌਰਾਨ ਭਾਰੀ ਮੀਂਹ ਆਇਆ ਤੇ ਭਾਰੀ ਮੀਂਹ ਦੇ ਵਿੱਚ ਵੀ ਪੁਲਿਸ ਮੁਲਾਜ਼ਮਾਂ ਨੇ ਪਰੇਡ ਕੀਤੀ ਹੈ।
ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ, ਔਰ ਕਾਮਨਾ ਕਰਦਾ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਰੰਗਲਾ ਪੰਜਾਬ ਬਣਾਉਣ ਦਾ, ਹੱਸਦਾ ਖੇਡਦਾ ਪੰਜਾਬ ਬਣਾਉਣ ਦਾ, ਉਹਦੇ ਵਾਸਤੇ ਲਗਾਤਾਰ ਹਰ ਰੋਜ਼ ਉਹ ਖੁਦ ਵੀ ਮਿਹਨਤ ਕਰਦੇ ਹਨ ਔਰ ਸਾਨੂੰ ਵੀ ਪ੍ਰੇਰਦੇ ਹਨ। ਤੇ ਅਸੀਂ ਸਾਰੀ ਜਿਹੜੀ ਟੀਮ ਹੈ ਜੋ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਅਸੀਂ ਦਿਨ ਰਾਤ ਇੱਕ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਖੁਸ਼ੀਆਂ ਖੇੜੇ ਦੁਬਾਰਾ ਆਉਣ ਔਰ ਇੱਥੇ ਫਿਰ ਜਿਹੜੀਆਂ ਹੈਗੀਆਂ ਉਹ ਮਤਲਬ ਦੁੱਧ ਦੀਆਂ ਜਿਹੜੀਆਂ ਨਹਿਰਾਂ ਉਹ ਵਗਣ, ਤੇ ਜੋ ਵੀ ਪਿਛਲੇ ਸਮੇਂ ਦੇ ਵਿੱਚ ਕੁਰੀਤੀਆਂ ਹੋਈਆਂ ਉਹਨਾਂ ਸਾਰੀਆਂ ਨੂੰ ਅਸੀਂ ਓਵਰਕਮ ਕਰਾਂਗੇ। ਚਾਹੇ ਉਹ ਗੈਂਗਸਟਰਵਾਦ ਦਾ ਦੌਰ ਹੈ, ਚਾਹੇ ਨਸ਼ਿਆਂ ਦਾ ਦੌਰ ਹੈ, ਇਹਨੂੰ ਅਸੀਂ ਓਵਰਕਮ ਕਰਾਂਗੇ ਔਰ ਉਸ ਵੱਲ ਅਸੀਂ ਪਲਾਂਘਾਂ ਪੁੱਟ ਰਹੇ ਹਾਂ। ਬਹੁਤ ਸਾਰੀਆਂ ਗ੍ਰੀਨ ਸ਼ੂਟਸ ਹੈਗੀਆਂ, ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਪੰਜਾਬ ਫਿਰ ਤੋਂ ਦੇਸ਼ ਦਾ ਮੋਹਰੀ ਸੂਬਾ ਬਣੇਗਾ ਜੀ।
ਪੰਜਾਬ ਪੰਜਾਬ ਦੇ ਹਸਪਤਾਲਾਂ ਨੂੰ ਲੈ ਕੇ ਡਾਕਟਰ ਦੀ ਭਰਤੀਆਂ ਬਹੁਤ ਘੱਟ ਨੇ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਬਹੁਤ ਸਾਰੇ ਜੀ ਹੁਣ ਰੀਸੈਂਟਲੀ ਅਸੀਂ ਜਿਹੜੇ ਹੈਗੇ ਆ ਨੌ ਸੌ ਅੱਸੀ ਦੇ ਕਰੀਬ ਜਿਹੜੇ ਨਰਸਸ ਹੈਗੀਆਂ, ਏ ਐਨ ਐਮ ਕਹਿੰਦੇ ਆ, M P H W female, multipurpose health worker female, ਉਹਨਾਂ ਦੀ ਰਿਕਰੂ- ਜਿਹੜੀ ਰਿਕਰੂਟਮੈਂਟ ਆ ਉਹ ਮੁਕੰਮਲ ਹੋ ਚੁੱਕੀ ਆ। ਚਾਰ ਸੌ ਤੋਂ ਵੱਧ ਡਾਕਟਰਾਂ ਦੀ ਜਿਹੜੀ ਭਰਤੀ ਆ ਉਹ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਕੀਤੀ ਜਾ ਰਹੀ ਹੈ, ਉਹ ਦੋ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ। ਇਸ ਤੋਂ ਪਹਿਲਾਂ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਆ ਜੀ ਅੱਠ ਸੌ ਬਤਾਲੀ, ਉਹ ਆਪਾਂ ਗਿਣਦੇ ਨਹੀਂ ਹੈ, ਲੇਕਿਨ ਉਹਨਾਂ ਦੇ ਵਿੱਚ ਇੱਕ ਡਾਕਟਰ, ਇੱਕ ਕਲੀਨਿਕਲ ਅਸਿਸਟੈਂਟ ਔਰ ਇੱਕ ਜਿਹੜਾ ਹੈਗੇ ਉਹਨਾਂ ਦੇ ਵਿੱਚ ਫਾਰਮਾਸਿਸਟ ਔਰ ਇੱਕ ਜਿਹੜਾ ਕਲਾਸ ਫੋਰ ਆ, ਉਹ ਤਕਰੀਬਨ ਤਕਰੀਬਨ ਬੱਤੀ ਹਜ਼ਾਰ ਲੋਕਾਂ ਨੂੰ ਜਿਹੜੀ ਹੈਗੀ ਆ, ਤਿੰਨ ਹਜ਼ਾਰ ਦੋ ਸੌ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਉਹਦੇ ਨਾਲ ਨੌਕਰੀ ਵੀ ਮਿਲੀ ਆ, ਲੋਕਾਂ ਨੂੰ ਸਹੂਲਤ ਮਿਲ ਰਹੀ ਆ। ਉਹਦੇ ਵਿੱਚ ਅਸੀਂ ਉਹ ਸਟਾਫ ਨੂੰ ਰਿਕਰੂਟ ਕੀਤਾ। ਇਸ ਤੋਂ ਸਿਵਾਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਮ ਪੀ ਐਚ ਡਬਲਯੂ female ਦੀ ਹੋ ਗਈ ਆ, ਹੁਣ ਮੇਲ ਦੀ ਹੋਏਗੀ, pharmacist, lab assistants, O T assistant, ਇਹਨਾਂ ਸਾਰਿਆਂ ਦੀ ਭਰਤੀ ਚੱਲਦੀ ਪਈ ਹੈ ਜੀ। ਇਹ ਬਹੁਤ ਲੰਬੇ ਸਮੇਂ ਤੋਂ ਰੁਕੀ ਸੀ। ਬਹੁਤ ਸਾਰੇ ਸਪੈਸ਼ਲਿਸਟ ਅਸੀਂ ਡਾਕਟਰ ਰੱਖੇ ਆ। ਇੱਕ ਜਿਹੜਾ ਨਵਾਂ ਇਨੀਸ਼ੀਏਟਿਵ ਹੈ ਕਿ ਸਾਡੇ ਕੋਲ ਹਰ ਸਾਲ ਡਾਕਟਰ ਪੋਸਟ ਗ੍ਰੈਜੂਏਸ਼ਨ ਸਪੈਸ਼ਲਿਸਟ ਬਣ ਜਾਂਦੇ ਆ, ਜਦੋਂ ਉਹ ਬੌਂਡ ਭਰਦੇ ਆ, ਜਦੋਂ ਵਾਪਸ ਆਉਂਦੇ ਆ ਉਹਦਾ ਕੋਈ ਮੈਕੈਨਿਜ਼ਮ ਨਹੀਂ ਸੀਗਾ। ਉਹ ਮਾਨ ਸਰਕਾਰ ਨੇ ਪਹਿਲੀ ਵਾਰੀ ਅਸੀਂ ਸਾਰਾ ਉਹ ਤਿਆਰ ਕਰ ਦਿੱਤਾ ਕਿ ਜਦੋਂ ਆਉਣਗੇ ਉਹ ਬੌਂਡ, ਜਿਹੜਾ ਨੇ ਬੌਂਡ ਭਰਿਆ ਹੋਇਆ, ਉਹ ਮਤਲਬ ਕਿਸੇ ਦਾ ਦੋ ਸਾਲ ਆ, ਕਿਸੇ ਦਾ ਇੱਕ ਸਾਲ ਆ, ਕਿਸੇ ਦਾ ਤਿੰਨ ਸਾਲ ਆ, ਉਹ ਆ ਕੇ ਆਪਣੇ ਸਾਡੇ ਜਿਸ ਤਰ੍ਹਾਂ ਤੁਹਾਡੇ ਦਿੜਬਾ ਹੋ ਗਿਆ ਜੀ, ਲਹਿਰਾ ਹੋ ਗਿਆ, ਜਿਹੜੇ ਦੂਰ ਦੁਰਾਡੇ ਦੇ ਲੈ ਕੇ ਸ਼ੁਤਰਾਣਾ ਪਾਤੜਾਂ ਹੋ ਗਿਆ, ਉੱਥੇ ਉਹ ਸਪੈਸ਼ਲਿਸਟ ਦੀਆਂ ਸਰਵਿਸਿਜ਼ ਦੇਣਗੇ। ਔਰ ਨਵੇਂ ਮੈਡੀਕਲ ਕਾਲਜ ਖੁੱਲ੍ਹ ਰਹੇ ਆ, Punjab Institute of Liver and Biliary Sciences ਬਣ ਰਿਹਾ। ਸੋ ਡਾਕਟਰਾਂ ਵਾਸਤੇ ਪ੍ਰਮੋਸ਼ਨ ਦੇ ਐਵਨਿਊ ਪੰਜਾਬ 'ਚ ਬਹੁਤ ਹੈ। ਸੋ ਮੈਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਡਾਕਟਰਾਂ ਨੂੰ ਸਾਰਿਆਂ ਨੂੰ ਵੀ ਆਓ ਆਪਾਂ ਰਲ ਕੇ ਹੰਭਲਾ ਮਾਰੀਏ ਪੈਰਾਮੈਡੀਕਲਸ ਨੂੰ।
ਦੇਸ਼ ਦੇ ਹਰ ਬ੍ਰਾਂਡ ਵਿੱਚ ਨਮਕ ਅਤੇ ਚੀਨੀ ਵਿੱਚ ਮਾਈਕਰੋ ਪਲਾਸਟਿਕ ਪਾਇਆ ਗਿਆ ਕੱਲ੍ਹ।
ਤੇ ਇਹਦੇ ਬਾਰੇ ਸਿਹਤ ਵੀ ਖਰਾਬ ਹੋਊਗੀ ਤੇ ਪੰਜਾਬ ਵਿੱਚ ਕੀ ਕੋਈ ਮਾਮਲੇ ਦਰਜ ਕਰੋਗੇ ਜੀ?
ਹਾਂਜੀ ਹਾਂ, ਬਿਲਕੁਲ ਕਰਾਂਗੇ ਜੀ ਅਸੀਂ। ਇਹਦੇ 'ਚ ਅਸੀਂ ਬਹੁਤ ਸਾਰੇ ਮਾਮਲੇ ਦਰਜ ਕੀਤੇ ਆ ਲੋਕਾਂ ਦੇ ਅਸੀਂ, ਮਤਲਬ ਖਾਸ ਕਰਕੇ ਜਿਹੜਾ ਮਿਲਾਵਟ ਹੁੰਦੀ ਆ ਨਾ ਜੀ, ਜਿਵੇਂ ਤੁਸੀਂ ਕਿਹਾ, ਇਹ ਮਸਾਲਿਆਂ ਦੇ ਵਿੱਚ ਹੁੰਦੀ ਹੈ ਜੀ, ਇਹ ਦੁੱਧ 'ਚ ਹੁੰਦੀ ਹੈ, ਪਨੀਰ 'ਚ ਹੁੰਦੀ ਹੈ। ਸੋ ਇਹਨਾਂ ਦੀ ਅਸੀਂ ਟੈਸਟਿੰਗ ਕਰਦੇ ਹਾਂ ਰੋਜ਼, ਜਿਹੜੇ ਅਸੀਂ ਸੈਂਪਲ ਭਰਦੇ ਹਾਂ ਔਰ ਇਹਨੂੰ ਅਸੀਂ ਜਿਹੜਾ ਅੱਜ ਤੱਕ ਨਹੀਂ ਹੋਇਆ ਜੋ ਅਸੀਂ ਹੁਣ ਕਰਨ ਜਾ ਰਹੇ ਹਾਂ। ਅਸੀਂ ਇਹ ਵੀ ਦੱਸਾਂਗੇ ਤੁਹਾਡੇ ਸਬਜ਼ੀਆਂ ਦੇ ਵਿੱਚ ਪੈਸਟੀਸਾਈਡਸ ਕਿੰਨੇ ਆ, ਤੁਹਾਡੇ ਅਨਾਜ ਜਿਹੜਾ ਤੁਸੀਂ ਖਾਣਾ ਖਾਂਦੇ ਹੋ ਉਹਦੇ 'ਚ ਇਨਸੈਕਟੀਸਾਈਡਸ, ਪੈਸਟੀਸਾਈਡਸ ਕਿੰਨੇ ਆ, ਫੰਗਲ ਐਂਡੋਟੌਕਸਿਨਸ ਕਿੰਨੇ ਆ, ਹੈਵੀ ਮੈਟਲਸ ਕਿੰਨੇ ਆ ਤੁਹਾਡੇ ਖਾਣੇ ਦੇ ਵਿੱਚ।